ਆਸ-ਪਾਸ ਲੋਕ ਨਕਲੀ ਸ਼ਰਾਬ ਪੀ ਕੇ ਮਾਰੇ ਗਏ। ਔਰ ਇਹ ਧੰਦਾ ਜਿਹੜਾ ਹੈ, ਇਹ ਦਿੱਲੀ ਤੋਂ ਜਿਹੜੇ ਭਗੌੜੇ ਗਏ ਨੇ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ, ਉਹ ਕਰ ਰਹੇ ਨੇ। ਇਹ ਜਿਹੜੀ ਮੈਂ ਤੁਹਾਨੂੰ ਫੋਟੋ ਦਿਖਾ ਰਿਹਾ, ਇਹ ਕੱਲ ਦੀ ਫੋਟੋ ਆ। ਪੰਜਾਬ ਭਵਨ ਦੇ ਅੰਦਰ ਮਨੀਸ਼ ਸਿਸੋਦੀਆ, ਜੋ ਕਿ ਇੱਕ ਹਾਰਿਆ ਐਮਐਲਏ ਆ, ਨਕਾਰਿਆ ਐਮਐਲਏ ਔਰ ਪੰਜਾਬ ਦਿੱਲੀ ਦਾ ਭਗੌੜਾ ਹੈ, ਇਹ ਪੰਜਾਬ 'ਚ ਬੈਠ ਕੇ ਪੰਜਾਬ ਭਵਨ 'ਚੋਂ ਸਰਕਾਰ ਚਲਾ ਰਿਹਾ, ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਹੈ। ਦੇਖੋ, ਕੀ ਅਧਿਕਾਰ ਆ ਮਨੀਸ਼ ਸਿਸੋਦੀਆ ਨੂੰ ਪੰਜਾਬ ਦੀ ਗੈਰਤ ਭਰੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਦਾ? ਕੀ ਅਧਿਕਾਰ ਆ ਮਨੀਸ਼ ਸਿਸੋਦੀਆ ਨੂੰ ਪੰਜਾਬ ਦੀ ਚੁਣੀ ਹੋਈ ਸਰਕਾਰ ਦੀ ਦਰਕਿਨਾਰ ਕਰਕੇ ਮੁੱਖ ਮੰਤਰੀ ਨੂੰ ਖੁਦ ਉਸ ਕੁਰਸੀ ਤੇ ਬੈਠਣ ਦਾ? ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ ਜੀ ਨੇ ਜੋ ਸ਼ਰਾਬ ਤਸਕਰ ਦਿੱਲੀ ਤੋਂ ਭਗੌੜੇ ਕੀਤੇ ਸੀ, ਭਜਾਏ, ਉਹ ਪੰਜਾਬ 'ਚ ਉਹਨਾਂ ਨੂੰ ਕੰਮ ਦਿੱਤਾ ਹੋਇਆ। ਔਰ ਉਹੀ ਸ਼ਰਾਬ ਤਸਕਰਾਂ ਦੇ ਚੱਲਦੇ, ਸ਼ਰਾਬ ਕਾਰੋਬਾਰੀਆਂ ਦੇ ਚੱਲਦੇ ਨਕਲੀ ਸ਼ਰਾਬ ਵੇਚ ਕੇ ਔਰ ਲਗਭਗ ਡੇਢ ਦਰਜਨ ਤੋਂ ਜ਼ਿਆਦਾ ਮਾਸੂਮ ਲੋਕਾਂ ਦੀਆਂ ਜਾਨਾਂ ਚਲੀ ਗਈਆਂ ਔਰ ਕਿੰਨੇ ਅਜੇ ਹਸਪਤਾਲਾਂ 'ਚ ਆਪਣੀ ਜਾਨ ਨਾਲ ਲੜ ਰਹੇ। ਇਹ ਸਾਰਾ ਕੁਝ ਜੋ ਦਿੱਲੀ 'ਚ ਪੈਸਾ ਲੁੱਟਿਆ ਜਾ ਰਿਹਾ ਸੀ, ਦੋ ਹੱਥਾਂ 'ਚ ਪੈਸਾ ਲੁੱਟਣ ਵਾਲੇ ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ ਨੇ ਕੀਤਾ। ਮੈਂ ਮੰਗ ਕਰਦਾ ਹਾਂ ਮਾਨਯੋਗ ਗਵਰਨਰ ਸਾਹਿਬ ਤੋਂ, ਇਹਨਾਂ ਭਗੌੜਿਆਂ ਨੇ ਜੋ ਅਨਕਨਸਟੀਟਿਊਸ਼ਨਲ ਸਰਕਾਰ ਪੰਜਾਬ 'ਚ ਚਲਾ ਰਹੇ ਨੇ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਰਕਾਰ ਦੇ ਉੱਤੇ ਜੋ ਕਬਜ਼ਾ ਕਰਕੇ ਇਹਨਾਂ ਨੇ ਸਰਕਾਰ ਨੂੰ ਦੋਵੇਂ ਹੱਥਾਂ ਨਾਲ ਲੁੱਟ ਰਹੇ ਨੇ। ਦਿੱਲੀ ਦੇ ਅੰਦਰ ਪਹਿਲਾਂ ਇਹਨਾਂ ਨੇ ਰਾਜ ਸਭਾ ਦੀਆਂ ਕੁਰਸੀਆਂ ਨੂੰ ਲੁੱਟਣ ਦਾ ਕੰਮ ਕੀਤਾ, ਫਿਰ ਇਹਨਾਂ ਨੇ ਉਹਨਾਂ ਰਾਜ ਸਭਾ ਦੇ ਕੁਰਸੀਆਂ ਦੇ ਘਰਾਂ ਵਿੱਚ ਜਾ ਕੇ ਕਬਜ਼ਾ ਕਰ ਲਿਆ। ਅੱਜ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦੋਵੇਂ ਹੀ ਪੰਜਾਬ ਦੇ ਰਾਜ ਸਭਾ ਦੇ ਮੈਂਬਰਾਂ ਦੀ ਕੋਠੀਆਂ ਤੇ ਕਬਜ਼ਾ ਕਰਕੇ ਉਹਨਾਂ 'ਚ ਰਹਿ ਰਹੇ ਨੇ। ਫਿਰ ਇਹਨਾਂ ਨੇ ਪੰਜਾਬ ਦੀ ਸਰਕਾਰ ਤੇ ਕਬਜ਼ਾ ਕਰ ਲਿਆ, ਪੰਜਾਬ ਦੀ ਆਰਥਿਕ ਸਾਰੀ ਸਥਿਤੀ ਤੇ ਕਬਜ਼ਾ ਕਰ ਲਿਆ, ਪੰਜਾਬ ਦੇ ਸ਼ਰਾਬ ਦੇ ਕਾਰੋਬਾਰ ਤੇ ਕਬਜ਼ਾ ਕਰ ਲਿਆ ਔਰ ਹੁਣ ਨਕਲੀ ਸ਼ਰਾਬ ਵੇਚ ਕੇ ਪੰਜਾਬ ਦੀਆਂ ਜਾਨਾਂ ਜਾ ਰਹੀਆਂ ਨੇ ਔਰ ਇਹ ਕਰੋੜਾਂ ਰੁਪਇਆ ਇਕੱਠਾ ਕਰਨ ਦਾ ਕੰਮ ਕਰਦੇ ਪਏ ਨੇ। ਇਸ ਪਰ ਮਾਨਯੋਗ ਗਵਰਨਰ ਸਾਹਿਬ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਨਕਨਸਟੀਟਿਊਸ਼ਨਲ ਜਿਹੜੀ ਸਰਕਾਰ ਚਲਾ ਰਿਹਾ, ਅਨਕਾਨੂੰਨ ਕਿੰਗ ਬਣ ਕੇ ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਇਹ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦੇ ਖਿਲਾਫ, ਜਿਨ੍ਹਾਂ ਨੇ ਸ਼ਰਾਬ ਤਸਕਰਾਂ ਤੋਂ ਪੈਸਾ ਲੈ ਕੇ ਤੇ ਖੁੱਲੀ ਛੂਟ ਦਿੱਤੀ ਆ ਪੰਜਾਬ ਅੰਦਰ ਨਕਲੀ ਸ਼ਰਾਬ ਵੇਚਣ ਦੀ, ਜ਼ਹਿਰੀਲੀ ਸ਼ਰਾਬ ਵੇਚਣ ਦੀ, ਜਿਹਦਾ ਖਮਿਆਜਾ ਪੰਜਾਬ ਦੇ ਸਿੱਧੇ ਸਾਦੇ ਲੋਕ ਭੁਗਤ ਰਹੇ ਨੇ। ਪਰ ਮੈਂ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੂੰ ਕਹਿਣਾ ਚਾਹੁੰਦਾ, ਇਹ ਪੰਜਾਬ ਆ, ਇਹ ਦਿੱਲੀ ਨਹੀਂ ਕਿ ਖਾਲੀ ਹਰਾਉਂਦੇ ਨੇ। ਜਦੋਂ ਪੰਜਾਬ ਵਾਲਿਆਂ ਦੇ ਨਾਲ ਵਾਸਤਾ ਪੈਣਾ ਹੈ, ਪੰਜਾਬ ਦੇ ਲੋਕ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦੇ ਪੈਰਾਂ ਥੱਲੇ ਐਸੀ ਅੱਗ ਬਾਲ ਦੇਣਗੇ, ਤੁਹਾਨੂੰ ਭੱਜਣ ਦਾ ਥਾਂ ਨਹੀਂ ਲੱਭਣਾ। ਇਹ ਪੰਜਾਬ ਆ। ਇੱਥੇ ਜ਼ਕਰੀਆ ਖਾਨ ਵਰਗਿਆਂ ਨੇ, ਇੱਥੇ ਅਬਦਾਲੀ ਵਰਗਿਆਂ ਨੇ, ਇੱਥੇ ਗੋਰਿਆਂ ਨੇ ਬੜੀ ਲੁੱਟਣ ਦੀ ਕੋਸ਼ਿਸ਼ਾਂ ਕੀਤੀਆਂ, ਪਰ ਅੰਤ ਅੰਦਰ ਉਹਨਾਂ ਨੂੰ ਕਿੰਨਾ ਵੱਡਾ ਖਮਿਆਜਾ ਭੁਗਤਣਾ ਪਿਆ। ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਜੀ, ਗੱਲ ਭੁੱਲਿਓ ਨਾ ਜੇ, ਇਹ ਪੰਜਾਬ ਆ, ਪੈਰਾਂ ਥੱਲੇ ਅੱਗ ਬਾਲ ਦਿੰਦਾ, ਜਦੋਂ ਬਾਲ ਦਿੰਦਾ ਫਿਰ ਬਚਣ ਨਹੀਂ ਦਿੰਦਾ ਕਿਸੇ ਨੂੰ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।